ਉਹ ਇਹੀ ਹੈ ਕਿ ਬ- ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਪ੍ਰੋਬਲਮ ਸਾਨੂੰ ਹੋ ਰਹੀ ਹੈ। ਉਹ ਲੋਕ ਇਹ ਚੀਜ਼ ਨੂੰ ਡਿਲੇ ਕਰਦੇ ਰਹਿੰਦੇ ਆ। ਜਿਹੜੀ ਬੱਚਾਦਾਨੀ ਹੈ, ਉਹਦੇ ਵਿੱਚ ਤਿੰਨ ਤਰੀਕੇ ਦੇ ਕੈਂਸਰ ਹੁੰਦੇ ਆ। ਇੱਕ ਤਾਂ ਬੱਚੇਦਾਨੀ ਦਾ, ਇੱਕ ਬੱਚੇਦਾਨੀ ਦੇ ਮੂੰਹ ਦਾ, ਜਿਹਨੂੰ ਆਪਾਂ ਸਰਵਿਕਸ ਕਹਿੰਦੇ ਆ, ਤੇ ਇੱਕ ਹੁੰਦੀ ਹੈ ਅੰਡਾਦਾਨੀ।
ਹੂੰ
ਪੇਸ਼ੈਂਟ, ਹਰ ਕੈਂਸਰ ਦੇ ਆਪਣੇ ਆਪਣੇ ਸਿੰਪਟਮਸ ਹੈ। ਕਿਸੇ ਨੂੰ ਜਿਹਨੂੰ ਮਹੀਨਾਵਾਰੀ ਬੰਦ ਹੋ ਜਾਂਦਾ ਹੈ, ਉਸ ਤੋਂ ਬਾਅਦ ਬਲੀਡਿੰਗ ਹੋਣਾ, ਲੋਕ ਕਹਿੰਦੇ ਕਿ ਇੱਕ ਅੱਧੀ ਵਾਰ ਤਾਂ ਹੋ ਹੀ ਜਾਂਦਾ ਹੈ, ਇਹ ਤਾਂ ਨਾਰਮਲ ਹੈ, ਜੋ ਕਿ ਬਿਲਕੁਲ ਵੀ ਨਾਰਮਲ ਨਹੀਂ ਹੈ। ਅਗਰ ਤੁਹਾਨੂੰ ਮਹੀਨਾਵਾਰੀ ਬੰਦ ਹੋ ਗਿਆ ਹੈ, ਸਾਲ ਤੋਂ ਉੱਪਰ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਕੋਈ ਬਲੀਡਿੰਗ ਹੋ ਰਹੀ ਹੈ, ਉਹ ਜ਼ਰੂਰ ਤੁਹਾਡੇ ਅੰਦਰ ਕਿਸੇ ਬਿਮਾਰੀ ਦੀ ਪਨ ਪਨ ਜਿਹੜੀ ਬਿਮਾਰੀ ਪਨਪ ਰਹੀ ਹੈ, ਉਹਦਾ ਕਾਰਨ ਹੈ, ਤੇ ਆਪਾਂ ਨੂੰ ਅਗਰ ਅਣਗਹਿਲੇ ਕਰ ਦਾਂਗੇ ਤਾਂ ਉਹ ਵਧੂਗੀ।
ਹੂੰ
ਇਸ ਕਰਕੇ ਤੇ ਜਾਂ ਕੁਝ ਲੋਕਾਂ ਨੂੰ ਜਿਹੜਾ ਅੰਡਾਦਾਨੀ ਦਾ ਕੈਂਸਰ ਬਣਦਾ, ਉਹਦੇ ਵਿੱਚ ਨ- ਸਰੀਰ ਦੇ ਵਿੱਚ ਭਾਰਾਪਨ ਲੱਗਣਾ, ਨੀਚੇ ਇੱਕਦਮ ਭਾਰਾ ਭਾਰਾ ਰਹਿਣਾ, ਪਾਣੀ ਜਾਣਾ, ਹਨਾ, ਤਾਂ ਇਹ ਸਭ ਜਿਹੜੀਆਂ ਦਿੱਕਤਾਂ ਹੈ, ਉਹ ਲੋਕ ਉਹਨੂੰ ਅਣਗਹਿਲਾ ਕਰਦੇ, ਇਸ ਕਰਕੇ ਉਹ ਇੰਨੀ ਵੱਧ ਜਾਂਦੀ ਹੈ।
ਹੂੰ।